ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਸਾਡੇ ਚੈਨਲ ਦੇ ਵਿੱਚ। ਅਸੀਂ ਉਸ ਸੱਚੇ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਤੁਸੀਂ ਸਾਰੇ ਸੁਖੀ ਸਾਂਦੀ ਬਸਦੇ ਹੋਵੋਗੇ। ਅੱਜ ਦੀ ਕਹਾਣੀ ਸਟਾਰਟ ਕਰਦੇ ਹਾਂ। ਜੇ ਕਹਾਣੀ ਚੰਗੀ ਲੱਗੀ ਤਾਂ ਸਾਨੂੰ ਮੋਟੀਵੇਟ ਜ਼ਰੂਰ ਕਰਿਓ। ਜੇ ਕੋਈ ਕਮੀ ਪੇਸ਼ੀ ਲੱਗੀ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ। ਦੋਸਤੋ, ਅੱਜ ਦੀ ਕਹਾਣੀ ਸਟਾਰਟ ਕਰਦੇ ਹਾਂ। ਦੋਸਤੋ, ਹਰਜੋਤ ਅੱਜ ਪੂਰੇ 2.5 ਸਾਲ ਬਾਅਦ ਆਪਣੇ ਵਤਨ ਵਾਪਸ ਆ ਰਿਹਾ ਸੀ। ਅੰਮ੍ਰਿਤਸਰ ਏਅਰਪੋਰਟ ਤੋਂ ਬਾਹਰ ਨਿਕਲਦੇ ਸਾਰ ਟੈਕਸੀ ਕਰਵਾ ਲਈ ਅਤੇ ਆਪਣੇ ਸ਼ਹਿਰ ਵੱਲ ਟੈਕਸੀ ਰਵਾਨਾ ਕਰ ਦਿੰਦਾ ਹੈ। ਆਪਣੇ ਘਰੇ ਫੋਨ ਲਾਉਂਦਾ ਹੈ। ਅੱਗੋਂ ਉਸ ਦੀ ਘਰਵਾਲੀ ਹਰਲੀਨ ਫੋਨ ਚੱਕਦੀ ਹੈ। ਹੋਰ ਕਿਵੇਂ ਹੋ ਤੁਸੀਂ, ਹਰਲੀਨ ਪੁੱਛਦੀ ਹੈ। ਜਿਵੇਂ ਹਰਜੋਤ ਆਪਣੇ ਮਾਤਾ-ਪਿਤਾ ਬਾਰੇ ਪੁੱਛਦਾ ਹੈ ਤਾਂ ਹਰਲੀਨ ਦੀ ਆਵਾਜ਼ ਕੁਝ ਬਦਲੀ-ਬਦਲੀ ਲੱਗਦੀ ਹੈ। ਤਾਂ ਫਿਰ ਹਰਜੋਤ ਵੀ ਨਹੀਂ ਦੱਸਦਾ ਕਿ ਮੈਂ ਪੰਜਾਬ ਪਹੁੰਚ ਚੁੱਕਿਆ ਹਾਂ, ਮੈਂ ਆ ਰਿਹਾ ਹਾਂ, ਬਸ ਇੰਨਾ ਕਹਿ ਦਿੰਦਾ ਹਾਂ, ਮੈਂ ਜਲਦੀ ਆਵਾਂਗਾ, ਕਿਉਂਕਿ ਉਹ ਆਪਣੇ ਪਰਿਵਾਰ ਨੂੰ, ਆਪਣੇ ਘਰ ਵਾਲਿਆਂ ਨੂੰ ਇੱਕ ਸਰਪ੍ਰਾਈਜ਼ ਦੇਣਾ ਚਾਹੁੰਦਾ ਸੀ। ਇੱਕਦਮ ਅਚਾਨਕ ਪਹੁੰਚ ਕੇ ਅਜੀਬ ਜਿਹੀ ਖੁਸ਼ੀ ਮਹਿਸੂਸ ਕਰਨਾ ਚਾਹੁੰਦਾ ਸੀ। ਤਾਂ ਉਸਦੀ ਘਰਵਾਲੀ ਨੇ ਉਸ ਨੂੰ ਕਿਹਾ, ਉਹ ਤਾਂ ਪਿੰਡ ਦੇ ਵਿੱਚ ਰਹਿੰਦੇ ਹਨ, ਪਿੰਡ ਦੇ ਵਿੱਚ ਹੀ ਉਹਨਾਂ ਨੇ ਇੱਕ ਮਕਾਨ ਕਿਰਾਏ 'ਤੇ ਲੈ ਕੇ ਰੱਖਿਆ ਹੋਇਆ ਹੈ। ਸ਼ਹਿਰ ਦੀ ਹਵਾ ਪਾਣੀ ਉਹਨਾਂ ਨੂੰ ਖਾਸੀ ਰਾਸ ਨਹੀਂ ਆਈ, ਇਸ ਕਰਕੇ ਪਿੰਡ ਦੇ ਵਿੱਚ ਹੀ ਬੜਾ ਲੰਮਾ ਸਮਾਂ ਤੋਂ ਰਹਿ ਰਹੇ ਹਨ। ਅੱਗੋਂ ਫੋਨ ਕੱਟ ਕੇ ਅਤੇ ਟੈਕਸੀ ਵਾਲੇ ਨੂੰ ਆਖ ਦਿੰਦਾ ਹੈ, ਪਿੰਡ ਦੇ ਵੱਲ ਚੱਲੋ, ਪਿੰਡ ਦੇ ਵਿੱਚ ਜਾ ਕੇ ਮੇਰੇ ਮਾਤਾ-ਪਿਤਾ ਮੇਰਾ ਉੱਥੇ ਇੰਤਜ਼ਾਰ ਕਰ ਰਹੇ ਹਨ। ਉੱਥੇ ਜਾ ਕੇ ਚਲੋ ਆਪਾਂ ਪਹਿਲਾਂ ਮਾਤਾ-ਪਿਤਾ ਨੂੰ ਮਿਲ ਲਈਏ, ਘਰਵਾਲੀ ਨੂੰ ਤਾਂ ਬਾਅਦ ਵਿੱਚ ਵੇਖਾਂਗੇ। ਆਪਣੇ ਮਾਤਾ-ਪਿਤਾ ਨੂੰ ਉਸਦੇ ਦਿਲ ਵਿੱਚ ਮਿਲਣ ਦੀ ਬਹੁਤ ਖੁਸ਼ੀ ਸੀ। ਮੇਰੀ ਮਾਂ ਆਵੇਗੀ, ਮੈਨੂੰ ਜੱਫੀ ਪਾਵੇਗੀ ਅਤੇ ਮੈਂ ਆਪਣੀ ਰੋਂਦੀ ਮਾਂ ਨੂੰ ਚੁੱਪ ਕਰਾਵਾਂਗਾ। ਲੇਕਿਨ ਨਹੀਂ, ਸ਼ਾਇਦ ਉਸਦੀ ਕਿਸਮਤ ਵਿੱਚ ਇਹ ਸੁੱਖ ਕਿੱਥੇ ਲਿਖਿਆ ਹੋਇਆ ਸੀ। ਹਰਜੋਤ ਆਪਣੀ ਟੈਕਸੀ ਵਿੱਚ ਬੈਠਾ-ਬੈਠਾ ਸੁਪਨੇ ਲੈ ਰਿਹਾ ਸੀ। ਟੈਕਸੀ ਪਿੰਡ ਵਿੱਚ ਪਹੁੰਚਦੀ ਹੈ। ਪਿੰਡ ਦੀ ਮਿੰਨੀ ਮਿੰਨੀ ਮਿੱਟੀ ਦੀ ਖੁਸ਼ਬੂ ਉਸ ਨੂੰ ਹੋਰ ਜ਼ਿਆਦਾ ਖੁਸ਼ ਕਰ ਦਿੰਦੀ ਹੈ। ਆਪਣਾ ਬਚਪਨ ਜੋ ਕਿ ਇਸੇ ਪਿੰਡ ਦੀਆਂ ਗਲੀਆਂ ਦੇ ਵਿੱਚ ਬੀਤਿਆ ਸੀ, ਸਾਰਾ ਕੁਝ ਇੱਕ ਫਿਲਮ ਦੇ ਵਾਂਗ ਉਸ ਨੂੰ ਯਾਦ ਆ ਰਿਹਾ ਸੀ। ਆਪਣੇ ਆਂਟੀ ਦੇ ਘਰ ਪਹੁੰਚਦਾ ਹੈ, ਜਿੱਥੇ ਕਿ ਉਸ ਨੂੰ ਖਬਰ ਮਿਲੀ ਕਿ ਉਸ ਆਂਟੀ ਦੇ ਘਰ ਵਿੱਚ ਮੇਰੇ ਮਾਂ-ਪਿਓ ਕਿਰਾਏ 'ਤੇ ਕਮਰਾ ਲੈ ਕੇ ਰਹਿ ਰਹੇ ਸਨ। ਅੰਦਰ ਆ ਗਿਆ। ਆਂਟੀ ਜੀ, ਸਤਿ ਸ਼੍ਰੀ ਅਕਾਲ, ਪੈਰੀਂ ਪੈਨਾ। ਅੱਗੋਂ ਆਂਟੀ ਜੀ ਪਛਾਣ ਗਈ, ਇਹ ਤਾਂ ਹਰਜੋਤ ਹੈ, ਅਮਰੀਕਾ ਤੋਂ ਕਦੋਂ ਆਇਆ ਪੁੱਤ? ਨਾਲੇ ਤੇਰਾ ਕੀ ਹਾਲ ਚਾਲ ਹੈ? ਆਓ ਤੁਸੀਂ ਬੈਠੋ, ਮੈਂ ਚਾਹ ਬਣਾਉਣੀ ਹਾਂ, ਨਾਲੇ ਮੈਂ ਪਾਣੀ ਲੈ ਕੇ ਆਉਣੀ ਹਾਂ। ਹਰਜੋਤ ਅੰਦਰ ਬੈਠਦਾ ਹੈ। ਪਾਣੀ ਦਾ ਗਲਾਸ ਆਂਟੀ ਜੀ ਲੈ ਕੇ ਆਉਂਦੇ ਹਨ, ਪਰ ਹਰਜੋਤ ਦੀਆਂ ਨਿਗਾਹਾਂ ਕਿਤੇ ਇੱਧਰ ਉੱਧਰ ਝਾਕਦੀਆਂ ਸੀ ਤੇ ਕਿਤੇ ਉੱਧਰ ਝਾਕਦੀਆਂ ਸੀ, ਜਿਵੇਂ ਉਹ ਕਿਸੇ ਚੀਜ਼ ਨੂੰ ਲੱਭ ਰਿਹਾ ਹੋਵੇ। ਤਾਂ ਫਿਰ ਉਸ ਨੂੰ ਆਂਟੀ ਜੀ ਪੁੱਛਦੇ ਹਨ, ਕੀ ਗੱਲ ਪੁੱਤ, ਕੀ ਲੱਭ ਰਿਹਾ ਹੈ? ਮੈਂ ਆਪਣੇ ਮਾਤਾ-ਪਿਤਾ ਨੂੰ ਲੱਭ ਰਿਹਾ ਹਾਂ, ਮੈਂ ਉਹਨਾਂ ਨੂੰ ਵੇਖਣਾ ਚਾਹੁੰਦਾ ਹਾਂ, ਕਿੱਧਰ ਨੇ ਉਹ, ਕਿੱਥੇ ਗਏ ਨੇ? ਮੈਂ ਸੁਣਿਆ ਤੁਹਾਡੇ ਕੋਲ ਰਹਿ ਰਹੇ ਹਨ। ਆਂਟੀ ਜੀ ਬੋਲਦੇ ਹਨ, ਲੈ ਮੇਰਾ ਇੰਨਾ ਨਸੀਬ ਕਿੱਥੇ ਕਿ ਮੈਂ ਆਪਣੀ ਸਹੇਲੀ ਦੇ ਨਾਲ ਰਹਿ ਪਾਵਾਂ। ਪਤਾ ਨਹੀਂ ਕਿੰਨਾ ਸਮਾਂ ਹੋ ਗਿਆ ਤੇਰੀ ਮੰਮੀ ਨਾਲ ਗੱਲ ਕਰੇ ਨੂੰ, ਕਿੰਨੇ ਸਮੇਂ ਤੋਂ ਉਹਨਾਂ ਨੂੰ ਮਿਲੇ ਨਹੀਂ। ਉਹ ਤਾਂ ਪਤਾ ਨਹੀਂ ਵਿਚਾਰੀ ਕਿੱਧਰ ਚਲੀ ਗਈ ਹੈ, ਮੈਂ ਤਾਂ ਪਿਛਲੇ 3-4 ਸਾਲ ਤੋਂ ਉਸ ਨੂੰ ਵੇਖਿਆ ਤੱਕ ਨਹੀਂ।
ਤੂੰ ਇੱਥੇ ਆਉਣ ਦੀ ਗੱਲ ਕਰਦਾ ਹੈ? ਇੱਥੇ ਨਹੀਂ ਹਨ ਬੇਟਾ, ਤੈਨੂੰ ਕਿਸ ਨੇ ਦੱਸਿਆ? ਉਹ ਸਾਰੀ ਗੱਲ ਹਰਜੋਤ ਦੇ ਹੌਲੀ-ਹੌਲੀ ਸਮਝ ਆਉਣੀ ਸ਼ੁਰੂ ਹੋ ਜਾਂਦੀ ਹੈ। ਹਰਜੋਤ ਨੂੰ ਸਮਝ ਆ ਰਿਹਾ ਸੀ ਕਿ ਇੱਥੇ ਕੁਝ ਵੱਡਾ ਚੱਲ ਰਿਹਾ ਹੈ, ਜੋ ਕਿ ਸ਼ਾਇਦ ਉਸਦੇ ਦਿਮਾਗ ਤੋਂ ਥੋੜ੍ਹਾ ਪਰੇ ਹੈ। ਇਸ ਸਮੇਂ ਉਸ ਨੂੰ ਆਪਣੇ ਆਪ ਨੂੰ ਸੰਭਾਲਣਾ ਸੀ, ਕਿਉਂਕਿ ਉਹ ਨਹੀਂ ਚਾਹੁੰਦਾ ਸੀ ਕਿ ਮੇਰੇ ਪਰਿਵਾਰ ਦਾ ਮਸਲਾ ਸਾਰਿਆਂ ਦੇ ਸਾਹਮਣੇ ਆਵੇ। ਅੱਗੋਂ ਆਖਦਾ, ਕੋਈ ਗੱਲ ਨਹੀਂ, ਹੋ ਸਕਦਾ ਕਿਤੇ ਹੋਰ ਗਏ ਹੋਣ, ਮੈਂ ਆਪੇ ਜਾ ਕੇ ਉਹਨਾਂ ਨੂੰ ਲੱਭ ਲਵਾਂਗਾ। ਸ਼ਾਇਦ ਘਰੇ ਹੋਣਗੇ, ਸ਼ਾਇਦ ਮੇਰੀ ਘਰਵਾਲੀ ਨਾਲ ਉੱਥੇ ਰਹਿ ਰਹੇ ਹੋਣਗੇ। ਇੱਕ ਝੂਠੀ ਜਿਹੀ ਮੁਸਕਰਾਹਟ ਦਿੰਦਾ ਹੈ ਅਤੇ ਪਾਣੀ ਦਾ ਗਿਲਾਸ ਮੇਜ਼ 'ਤੇ ਰੱਖ ਕੇ ਵਾਪਸ ਟੈਕਸੀ ਵੱਲ ਚਲਾ ਜਾਂਦਾ ਹੈ। ਅੱਗੋਂ ਟੈਕਸੀ ਡਰਾਈਵਰ ਵੀ ਹੈਰਾਨ ਹੋ ਜਾਂਦਾ। 2 ਮਿੰਟ ਪਹਿਲਾਂ ਬੜੀ ਖੁਸ਼ੀ ਦੇ ਨਾਲ ਅੰਦਰ ਗਿਆ ਸੀ, ਹੁਣ ਬਾਹਰ ਆਇਆ ਤਾਂ ਉਸਦਾ ਮੂੰਹ ਉਤਰਿਆ ਹੋਇਆ ਸੀ। ਤਾਂ ਉਹ ਪੁੱਛ ਲੈਂਦਾ, ਕੀ ਗੱਲ ਹੈ ਜਨਾਬ, ਬਹੁਤ ਦੁਖੀ ਲੱਗ ਰਹੇ ਹੋ, ਕੀ ਹੋਇਆ? ਹਰਜੋਤ ਸਾਰੀ ਗੱਲ ਉਹ ਟੈਕਸੀ ਡਰਾਈਵਰ ਨੂੰ ਦੱਸ ਦਿੰਦਾ ਹੈ ਕਿ ਮੇਰੇ ਮਾਂ-ਪਿਓ ਨਹੀਂ ਮਿਲ ਰਹੇ। ਘਰ ਵਾਲੀ ਆਖਦੀ ਸੀ ਕਿ ਉਹ ਪਿੰਡ ਵਿੱਚ ਰਹਿ ਰਹੇ ਹਨ, ਉਹ ਪਰ ਨਹੀਂ, ਇੱਥੇ ਨਹੀਂ ਹਨ। ਮੈਂ ਆਪਣੀ ਆਂਟੀ ਜੀ ਨੂੰ ਪੁੱਛ ਲਿਆ ਹੈ, ਉਹ ਤਾਂ ਕਹਿ ਦਿੰਦੇ ਨੇ ਪਿਛਲੇ, ਰਿਪੀਟ, ਉਹ ਤਾਂ ਕਹਿ ਰਹੇ ਨੇ ਕਿ ਪਿਛਲੇ 3 ਸਾਲਾਂ ਤੋਂ ਇੱਥੇ ਉਹ ਆਏ ਹੀ ਨਹੀਂ। ਕੋਈ ਗੱਲ ਨਹੀਂ ਭਰਾਵਾ, ਸਾਰੀ ਗੱਲ ਤੇਰੇ ਸਮਝ ਵਿੱਚ ਆ ਜਾਵੇਗੀ। ਹੁਣ ਤੂੰ ਲੰਮੇ ਸਮੇਂ ਬਾਅਦ ਇੱਥੇ ਆਇਆ, ਹੌਲੀ-ਹੌਲੀ ਸਾਰੀ ਸੱਚਾਈ ਪਤਾ ਲੱਗ ਜਾਵੇਗੀ। ਚਿੰਤਾ ਨਾ ਕਰ, ਸਭ ਦਾ ਹੱਲ ਪਰਮਾਤਮਾ ਦੇ ਕੋਲ ਹੁੰਦਾ ਹੈ। ਚੱਲ ਇਹ ਕਰਦੇ ਹਾਂ, ਤੇਰੇ ਸ਼ਹਿਰ ਜਾਣ ਤੋਂ ਪਹਿਲਾਂ ਆਪਾਂ ਗੁਰੂ ਘਰ ਚੱਲਦੇ ਹਾਂ। ਬੜਾ ਮੰਨਿਆ ਪਰਮੰਨਿਆ ਬਾਬਾ ਦੀਪ ਸਿੰਘ ਜੀ ਦਾ ਗੁਰੂ ਘਰ ਹੈ। ਇੱਥੇ ਜੋ ਵੀ ਆਉਂਦਾ ਹੈ, ਸੱਚੇ ਮਨ ਨਾਲ ਅਰਦਾਸ ਕਰਦਾ, ਉਹ ਅਰਦਾਸ ਪੂਰੀ ਹੋ ਜਾਂਦੀ ਹੈ। ਆ ਜਾ, ਇੱਥੇ ਆਪਾਂ ਮਿਲ ਕੇ ਤੇਰੇ ਮਾਂ-ਪਿਓ ਲਈ ਅਰਦਾਸ ਕਰਾਂਗੇ, ਨਾਲੇ ਇੱਥੇ ਲੰਗਰ ਛਕਦੇ ਹਾਂ। ਤੈਨੂੰ ਵੀ ਸ਼ਾਇਦ ਬੜਾ ਲੰਮਾ ਸਮਾਂ ਹੋ ਗਿਆ ਹੋਣਾ ਕਿਸੇ ਗੁਰੂ ਘਰ ਵਿੱਚ ਲੰਗਰ ਛਕੇ ਨੂੰ। ਅਮਰੀਕਾ ਵਿੱਚ ਤਾਂ ਬਹੁਤ ਸਾਰੇ ਗੁਰੂ ਘਰ ਹਨ। ਤਾਂ ਹਰਜੋਤ ਕਹਿੰਦਾ, ਅਮਰੀਕਾ ਵਿੱਚ ਬਹੁਤ ਸਾਰੇ ਗੁਰੂ ਘਰ ਹਨ, ਅਸੀਂ ਉੱਥੇ ਜਾਂਦੇ ਰਹਿੰਦੇ ਹਾਂ। ਚਲੋ ਫਿਰ ਵੀ ਆਪਾਂ ਚੱਲੀਏ, ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ, ਹਰਜੋਤ ਆਖਦਾ ਹੈ। ਦੋਵੇਂ ਜਣੇ ਬਾਬਾ ਦੀਪ ਸਿੰਘ ਜੀ ਦੇ ਗੁਰੂ ਘਰ ਚਲੇ ਜਾਂਦੇ ਹਨ। ਅੰਦਰ ਜਾ ਕੇ ਮੱਥਾ ਟੇਕਦੇ ਨੇ। ਬਾਹਰ ਆਇਆ, ਕਿਉਂਕਿ ਐਤਵਾਰ ਦਾ ਦਿਨ ਸੀ, ਸੰਗਤ ਬਹੁਤ ਹੀ ਜ਼ਿਆਦਾ ਸੀ। ਬਾਹਰ ਆ ਕੇ ਉਸਨੇ ਵੇਖਿਆ, ਇੱਥੇ ਉਸਨੇ ਦੇਖਿਆ ਇੱਕ ਬਜ਼ੁਰਗ ਲੰਗਰ ਪ੍ਰਸ਼ਾਦਾ ਛਕ ਰਿਹਾ ਸੀ। ਇੱਕ ਬਜ਼ੁਰਗ ਜਿਹਨੇ ਆਪਣੇ ਆਪ ਨੂੰ ਸ਼ਾਇਦ ਲੰਮੇ ਸਮੇਂ ਤੋਂ ਇਹ ਜਿਹੜਾ ਵਿਚਾਰਾ ਆਪਣੇ ਮੈਲੇ ਕੁਚੈਲੇ ਕੱਪੜੇ ਪਾਟੇ ਪੁਰਾਣਿਆਂ ਦੇ ਨਾਲ ਲੰਗਰ ਹਾਲ ਦੇ ਵਿੱਚ ਜਾਣ ਦੀ ਕੋਸ਼ਿਸ਼ ਕਰ ਰਿਹਾ ਸੀ, ਕਿਉਂਕਿ ਬੜੀ ਭੀੜ ਸੀ, ਬਹੁਤ ਹੀ ਜ਼ਿਆਦਾ ਧੱਕੀ ਮੁੱਕੀ ਚੱਲ ਰਿਹਾ ਸੀ। ਲਾਈਨ ਦੇ ਵਿੱਚ ਬਜ਼ੁਰਗ ਦਾ ਖੜ੍ਹਾ ਰਹਿਣਾ ਬੜਾ ਮੁਸ਼ਕਲ ਸੀ। ਜਿਹੜੇ ਥੋੜ੍ਹੇ ਬਹੁਤ ਤਕੜੇ ਸਨ, ਜਿਨ੍ਹਾਂ ਦੇ ਹੱਡ ਗੋਡੇ ਕੰਮ ਕਰਦੇ ਸਨ, ਉਹ ਅੰਦਰ ਚਲੇ ਗਏ। ਬਜ਼ੁਰਗ ਵਿਚਾਰਾ ਲਾਈਨ ਦੇ ਵਿੱਚ ਲੱਗਿਆ ਰਿਹਾ। ਅੰਦਰ ਵੜਨ ਦੀ ਕੋਸ਼ਿਸ਼ ਕਰ ਰਿਹਾ ਸੀ ਤਾਂ ਹਰਜੋਤ ਉਸ ਬਜ਼ੁਰਗ ਦੇ ਕੋਲ ਜਾਂਦਾ। ਹਰਜੋਤ ਆਖਿਆ, ਬਜ਼ੁਰਗੋ, ਕੋਈ ਗੱਲ ਨਹੀਂ, ਤੁਹਾਡੇ ਵਾਸਤੇ ਲੰਗਰ ਮੈਂ ਲੈ ਕੇ ਆਉਂਦਾ ਹਾਂ। ਉਹ ਉਸੇ ਵੱਲ ਵੇਖ ਕੇ ਕਹਿੰਦਾ, ਕੋਈ ਗੱਲ ਨਹੀਂ ਪੁੱਤ, ਮੈਂ ਆਪੇ ਛਕ ਲਵਾਂਗਾ। ਜਿਵੇਂ ਹੀ ਅੰਮ੍ਰਿਤ ਨੇ ਥੋੜ੍ਹਾ ਹੋਰ ਗੌਰ ਨਾਲ ਵੇਖਿਆ ਤਾਂ ਉਸ ਨੂੰ ਉਸ ਬਜ਼ੁਰਗ ਵਿੱਚੋਂ ਆਪਣੇ ਬਾਪੂ ਦੀ ਝਲਕ ਦਿਖਣ ਲੱਗੀ, ਜਿਵੇਂ ਕਿ ਮੇਰੇ ਪਿਤਾ ਹੀ ਹੋਣ। ਹਰਜੋਤ ਆਖਦਾ, ਬਾਪੂ। ਜਿਵੇਂ ਹੀ ਬਾਪੂ ਜੀ ਸ਼ਬਦ ਸੁਣਿਆ, ਬਜ਼ੁਰਗ ਗੁਰਵਿੰਦਰ ਸਿੰਘ ਘੁੰਮ ਕੇ ਦੇਖਦਾ ਅੱਗੇ ਆਪਣੇ ਮੁੰਡੇ ਹਰਜੋਤ ਨੂੰ ਖੜ੍ਹਾ ਵੇਖ ਕੇ ਉਸ ਦੀਆਂ ਅੱਖਾਂ ਗੁੱਸੇ ਨਾਲ ਲਾਲ ਪੀਲੀਆਂ ਹੋ ਗਈਆਂ। ਆਵਾਜ਼ ਦੇ ਵਿੱਚ ਗੁੱਸਾ ਭਰਿਆ ਸੀ। ਹੁਣ ਇੱਥੇ ਤੂੰ ਦੇਖਣਾ ਅਸੀਂ ਮਰ ਗਏ ਹਾਂ, ਜਿਉਂਦੇ ਹਾਂ, ਭੱਜ ਜਾ ਇੱਥੋਂ, ਮੈਨੂੰ ਲੋੜ ਨਹੀਂ ਭੱਜ ਜਾ ਇੱਥੋਂ, ਮੈਨੂੰ ਲੋੜ ਨਹੀਂ ਤੁਹਾਡੀ, ਜਿੱਥੇ ਮਰਜ਼ੀ ਜਾ, ਨਹੀਂ ਅਸੀਂ ਤੈਨੂੰ ਜਾਣਦੇ ਨਹੀਂ, ਜੇਕਰ ਸਾਡਾ ਨਹੀਂ ਤਾਂ ਅਸੀਂ ਤੇਰੇ ਵੀ ਨਹੀਂ ਹਨ। ਇੰਨੀ ਗੱਲ ਸੁਣ ਕੇ ਹਰਜੋਤ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਜਾਂਦੀ ਹੈ। ਮੇਰਾ ਬਾਪੂ ਇਸ ਹਾਲਾਤ ਦੇ ਵਿੱਚ ਇੱਥੇ ਤੇ ਮੈਨੂੰ ਠੁਕਰਾ ਰਹੇ ਨੇ, ਮੇਰੇ ਤੇ ਗੁੱਸਾ ਕਰ ਰਹੇ ਨੇ, ਆਖਰ ਗੱਲ ਕੀ ਹੈ? ਬਾਪੂ ਜੀ ਦੇ ਪੈਰਾਂ ਵਿੱਚ ਡਿੱਗ ਜਾਂਦਾ ਹੈ, ਰੋਣ ਲੱਗ ਜਾਂਦਾ ਹੈ। ਮੇਰੇ ਤੇ ਐਦਾਂ ਦੀ ਕਿਹੜੀ ਗਲਤੀ ਹੋ ਗਈ? ਤੁਸੀਂ ਮੇਰੇ ਨਾਲ ਇਸ ਤਰ੍ਹਾਂ ਦੀਆਂ ਗੱਲਾਂ ਕਿਉਂ ਕਰ ਰਹੇ ਹੋ? ਆਖਰ ਤੁਸੀਂ ਆਪਣੇ ਘਰ ਕਿਉਂ ਨਹੀਂ ਰਹਿ ਰਹੇ? ਕੀ ਗੱਲ ਹੈ? ਹਰਲੀਨ ਤੁਹਾਨੂੰ ਰੋਟੀ ਨਹੀਂ ਦਿੰਦੀ? ਰੋਟੀ ਕੀ ਦੇਣੀ ਹੈ, ਉਸਨੇ ਤਾਂ ਸਾਨੂੰ ਧੱਕੇ ਮਾਰ ਕੇ ਘਰੋਂ ਬਾਹਰ ਕੱਢਿਆ ਹੈ। ਤੇਰੀ ਹੀ ਰਜ਼ਾਮੰਦੀ ਸੀ ਨਾ, ਤੂੰ ਸਾਰਾ ਕੁਝ ਜਾਣਦਾ ਨਾ, ਕਿਉਂ ਨਹੀਂ ਰੋਕਿਆ? ਇਹ ਸਭ ਸੁਣ ਕੇ ਹਰਜੋਤ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਚੁੱਕੀ ਸੀ। ਸੱਚਮੁੱਚ ਮੇਰੀ ਰਜ਼ਾਮੰਦੀ ਸੀ? ਮੈਂ ਤੁਹਾਨੂੰ ਘਰੋਂ ਕਿਉਂ ਕਢਵਾਵਾਂਗਾ ਬਾਪੂ? ਮੇਰੀ ਰਜ਼ਾਮੰਦੀ ਨਹੀਂ ਸੀ, ਮੈਂ ਤੁਹਾਨੂੰ ਘਰੋਂ ਕਿਉਂ ਕੱਢਾਂਗਾ? ਆਖਰਕਾਰ ਮੈਂ ਐਦਾਂ ਦਾ ਕਿਉਂ ਕਰਾਂਗਾ? ਤੁਹਾਡੇ ਵਾਸਤੇ ਮੈਂ ਉੱਥੇ ਦਿਨ ਰਾਤ ਅਮਰੀਕਾ ਦੇ ਵਿੱਚ ਕੰਮ ਕਰਦਾ ਹਾਂ, ਮਿਹਨਤ ਕਰਦਾ ਹਾਂ, ਪਰਦੇਸ ਦੇ ਵਿੱਚ ਆਪਣੇ ਘਰਦਿਆਂ ਤੋਂ ਦੂਰ ਕਿੰਨੀ ਮਿਹਨਤ ਕਰਦਾ ਹਾਂ। ਮੈਂ ਕਿੰਨਾ ਪੈਸਾ ਕਮਾਇਆ, ਕਿਸ ਵਾਸਤੇ? ਤੁਹਾਡੇ ਵਾਸਤੇ। ਮੈਂ ਤੁਹਾਨੂੰ ਬਾਹਰ ਕਿਉਂ ਕਢਵਾਵਾਂਗਾ ਭਲਾ? ਮੈਨੂੰ ਕੀ ਮਿਲੇਗਾ ਬਾਹਰ ਕੱਢ ਕੇ ਤੁਹਾਨੂੰ? ਅੱਗੋਂ ਇੰਨੀ ਗੱਲ ਸੁਣ ਕੇ ਬਾਪੂ ਜੀ ਥੋੜ੍ਹੀ ਥੋੜ੍ਹੀ ਗੱਲ ਸਮਝ ਆਉਣ ਲੱਗੀ। ਤਾਂ ਫਿਰ ਉਹ ਹਰਜੋਤ ਨੂੰ ਕਹਿੰਦੇ, ਚੱਲ ਤੇਰੀ ਮਾਂ ਦਾ ਇੰਤਜ਼ਾਰ ਕਰ ਰਹੀ ਏ। ਉਹ ਹਰਜੋਤ ਨੂੰ ਬਾਹਰ ਲੈ ਕੇ ਜਾਂਦਾ ਹੈ। ਇੱਕ ਬਜ਼ੁਰਗ ਔਰਤ ਕੁਝ ਕੰਘੇ ਤੇ ਕੁਝ ਹੋਰ ਸਮਾਨ ਜ਼ਮੀਨ ਤੇ ਰੱਖ ਕੇ ਚੁੰਨੀ ਵਿਛਾ ਕੇ ਵੇਚਦੀ ਸੀ। ਆਪਣੀ ਮਾਂ ਨੂੰ ਇਸ ਹਾਲਾਤ ਵਿੱਚ ਵੇਖ ਕੇ ਹਰਜੋਤ ਰੋ ਪੈਂਦਾ ਹੈ। ਅੱਗੋਂ ਮਾਂ ਨੇ ਜਿਵੇਂ ਵੇਖਿਆ ਉਸ ਦਾ ਮੁੰਡਾ ਹਰਜੋਤ ਸਾਹਮਣੇ ਖੜ੍ਹਾ ਹੈ, ਉਸ ਦੀਆਂ ਅੱਖਾਂ ਵਿੱਚ ਵੀ ਗੁੱਸਾ ਤੇ ਹੰਝੂ ਆ ਗਏ। ਹੈਰਾਨ ਤੇ ਗੁੱਸਾ ਵੀ ਬਹੁਤ ਜ਼ਿਆਦਾ। ਆਪਣੇ ਮੁੰਡੇ ਨੂੰ ਕਿੰਨੇ ਚਿਰ ਬਾਅਦ ਦੇਖ ਰਹੀ ਸੀ, ਪਰ ਗੁੱਸਾ ਬਹੁਤ ਜ਼ਿਆਦਾ ਸੀ। ਇੱਥੇ ਕੀ ਲੈਣ ਆਇਆ? ਸਾਨੂੰ ਮਰਿਆਂ ਵੇਖਣ ਆਇਆ? ਸਾਨੂੰ ਵੇਖਣਾ ਹੈ ਮਰਿਆ ਜਾਂ ਜਿੰਦਾ? ਚਲਾ ਜਾ ਇੱਥੋਂ। ਜੇਕਰ ਤੂੰ ਸਾਨੂੰ ਘਰ ਤੋਂ ਬਾਹਰ ਕੱਢਣਾ ਸੀ, ਤੇਰੀ ਵਰਗੀ ਔਲਾਦ ਨੂੰ ਜੰਮ ਕੇ ਮੈਨੂੰ ਬਹੁਤ ਦੁੱਖ ਹੋ ਰਿਹਾ ਹੈ। ਉਸ ਦਿਨ ਤੇ ਬੜਾ ਅਫਸੋਸ ਹੋ ਰਿਹਾ ਜਿਸ ਦਿਨ ਤੂੰ ਸਾਡੇ ਘਰ ਜਨਮ ਲਿਆ ਸੀ। ਸਾਨੂੰ ਐਵੇਂ ਸੀ ਕਿ ਤੂੰ ਸਾਡੀ ਸੇਵਾ ਕਰੇਂਗਾ, ਪਰ ਤੂੰ ਆਹ ਫਲ ਦਿੱਤਾ, ਤੈਨੂੰ ਜੰਮਣ ਦਾ ਇਹ ਫਲ ਮਿਲਿਆ। ਮੈਨੂੰ ਮੇਰੀ ਪਰਵਰਿਸ਼ ਦਾ ਸ਼ਾਇਦ ਮੇਰੇ ਵਿੱਚ ਕੋਈ ਕਮੀ ਰਹਿ ਗਈ ਹੋਵੇਗੀ। ਤੇਰੇ ਵਰਗਾ ਕਪੂਤ ਮੇਰੇ ਘਰ ਜੰਮ ਪਿਆ। ਆਪਣੀ ਮਾਂ ਦੇ ਬੋਲ ਸੁਣ ਕੇ ਹਰਜੋਤ ਦਾ ਕਲੇਜਾ ਚੀਰਿਆ ਗਿਆ। ਆਪਣੀ ਮਾਂ ਨੂੰ ਚੁੱਪ ਕਰਾਉਂਦਾ ਹੈ ਤੇ ਨਾਲੇ ਹਰਜੋਤ ਰੋ ਕੇ ਕਹਿੰਦਾ, ਮਾਂ ਐਦਾਂ ਨਾ ਕਹੋ, ਮੈਂ ਬਿਲਕੁਲ ਤੁਹਾਡਾ ਕਪੁੱਤ ਨਹੀਂ ਹਾਂ। ਸ਼ਾਇਦ ਹਾਲਾਤ ਇਹੋ ਜਿਹੇ ਹੋ ਗਏ ਕਿ ਸ਼ਾਇਦ ਮੈਨੂੰ ਤੁਹਾਡੇ ਬਾਰੇ ਕੁਝ ਪਤਾ ਹੀ ਨਹੀਂ ਸੀ।
ਮੈਨੂੰ ਜੇਕਰ ਥੋੜ੍ਹਾ ਵੀ ਅੰਦਾਜ਼ਾ ਹੁੰਦਾ ਤੁਸੀਂ ਇਸ ਹਾਲ ਵਿੱਚ ਹੋ, ਸ਼ਾਇਦ ਮੈਂ ਉਦੋਂ ਹੀ ਇੱਥੇ ਆ ਜਾਂਦਾ। ਮੈਨੂੰ ਤਾਂ ਸ਼ੱਕ ਪਿਆ ਕਿਉਂਕਿ ਮੈਨੂੰ ਮੇਰੀ ਗੱਲ ਤੁਹਾਡੇ ਨਾਲ ਹੋਏ ਨੂੰ ਬਹੁਤ ਚਿਰ ਹੋ ਗਿਆ ਸੀ। ਜਦੋਂ ਵੀ ਮੈਂ ਆਪਣੇ ਘਰ ਵਾਲੀ ਨੂੰ ਪੁੱਛਦਾ, ਉਹ ਕਹਿੰਦੀ ਬਾਹਰ ਗਏ ਹਨ, ਉਹ ਤਾਂ ਬਿਮਾਰ ਹਨ, ਹਸਪਤਾਲ ਦੇ ਵਿੱਚ ਹਨ, ਉਹ ਤਾਂ ਤੀਰਥ ਯਾਤਰਾ 'ਤੇ ਗਏ ਹਨ। ਇਸ ਤਰ੍ਹਾਂ ਦੇ ਬਹਾਨੇ ਲਾ ਕੇ ਤੁਹਾਡੇ ਨਾਲ ਕਦੇ ਵੀ ਗੱਲ ਨਾ ਕਰਵਾਈ। ਬਸ ਮੈਂ ਤੁਹਾਡੇ ਨਾਲ ਗੱਲ ਕਰਨ 'ਤੇ ਤਰਸ ਗਿਆ ਸੀ, ਇਸੇ ਕਰਕੇ ਸ਼ਾਇਦ ਮੈਂ ਇੱਥੇ ਆਇਆ। ਰੱਬ ਨੇ ਮੈਨੂੰ ਤੁਹਾਡੇ ਨਾਲ ਮਿਲਾਇਆ। ਕੋਈ ਗੱਲ ਨਹੀਂ, ਚਲੋ ਆਓ ਗੱਡੀ ਦੇ ਵਿੱਚ ਬੈਠੋ, ਆਪਾਂ ਕਿਸੇ ਹੋਟਲ ਦੇ ਵਿੱਚ ਚੱਲਦੇ ਹਾਂ। ਉੱਥੋਂ ਤੁਸੀਂ ਰੁਕੋ, ਬਾਅਦ ਵਿੱਚ ਮੈਂ ਵੇਖਾਂਗਾ ਮੈਂ ਕੀ ਕਰਨਾ ਹੈ। ਮੈਂ ਆਪੇ ਜੋ ਕਰਾਂਗਾ ਤੁਸੀਂ ਬਸ ਵੇਖਦੇ ਜਾਇਓ ਕਿ ਮੈਂ ਕੀ ਕਰਦਾ ਹਾਂ। ਹਰਜੋਤ ਆਪਣੇ ਮਾਂ-ਪਿਓ ਨੂੰ ਲੈ ਕੇ ਇੱਕ ਆਲੀਸ਼ਾਨ ਹੋਟਲ ਦੇ ਵਿੱਚ ਚਲਾ ਜਾਂਦਾ ਹੈ। ਉੱਥੋਂ ਦਾ ਮਾਹੌਲ ਦੇਖ ਕੇ ਹਰਜੋਤ ਦੇ ਮਾਤਾ-ਪਿਤਾ ਦੇ ਹੋਸ਼ ਉੱਡ ਗਏ। ਇੰਨਾ ਆਲੀਸ਼ਾਨ ਹੋਟਲ, ਇੰਨੇ ਮਹਿੰਗੇ ਹੋਟਲ ਵਿੱਚ ਲਿਆਉਣ ਦੀ ਕੀ ਲੋੜ ਸੀ? ਨਹੀਂ ਮੰਮੀ ਪਾਪਾ, ਤੁਸੀਂ ਇੱਥੇ ਰੁਕੋ, ਮੈਂ ਆਪੇ ਦੇਖਾਂਗਾ। ਬਸ ਪਹਿਲਾਂ ਤੁਸੀਂ ਮੈਨੂੰ ਸਾਰੀ ਗੱਲ ਦੱਸੋ, ਆਖਰ ਕੀ ਕੀ ਹੋਇਆ ਤੁਹਾਡੇ ਨਾਲ, ਬਾਅਦ ਵਿੱਚ ਮੈਂ ਆਪੇ ਬਦਲਾ ਲਵਾਂਗਾ। ਤੁਹਾਡੇ ਨਾਲ ਕੱਲੇ-ਕੱਲੇ ਜੁਰਮ ਦਾ ਜੇਕਰ ਬਦਲਾ ਨਾ ਲਿਆ ਤਾਂ ਮੈਂ ਤੁਹਾਡਾ ਪੁੱਤ ਨਹੀਂ। ਅੱਗੋਂ ਆਪਣੇ ਮੰਮੀ ਪਾਪਾ ਨੂੰ ਬੈੱਡ 'ਤੇ ਬਿਠਾ ਕੇ ਆਪ ਜ਼ਮੀਨ 'ਤੇ ਬਹਿ ਜਾਂਦਾ ਹੈ। ਹੁਣ ਦੱਸੋ ਪੂਰੀ ਗੱਲ, ਕੱਲੀ-ਕੱਲੀ ਗੱਲ, ਮੈਨੂੰ ਸਾਰੀ ਗੱਲ ਪਤਾ ਹੋਣੀ ਚਾਹੀਦੀ ਹੈ। ਮੇਰੇ ਤੋਂ ਕੁਝ ਵੀ ਸੱਚ ਲੁਕਿਆ ਨਹੀਂ ਹੋਣਾ ਚਾਹੀਦਾ। ਸਾਰਾ ਕੁਝ ਦੱਸੋ ਤੁਹਾਡੇ ਨਾਲ ਕੀ ਕੀ ਹੋਇਆ। ਅੱਗੋਂ ਮਾਤਾ ਪਿਤਾ ਰੋਂਦੇ ਹੋਏ ਅੱਖਾਂ ਦੇ ਵਿੱਚ ਪਾਣੀ ਭਰ ਕੇ ਸਾਰੀ ਸੱਚਾਈ ਸਾਹਮਣੇ ਰੱਖ ਦਿੰਦੇ ਹਨ। ਜਦੋਂ ਤੂੰ ਗਿਆ, ਸ਼ੁਰੂ ਦੇ 6 ਮਹੀਨੇ ਤਾਂ ਬੜੇ ਵਧੀਆ ਲੰਘੇ। ਸਾਨੂੰ ਲੱਗਿਆ ਸਾਡੇ ਬੜੇ ਚੰਗੇ ਭਾਗ ਹਨ ਜਿਹੜੀ ਐਦਾਂ ਦੀ ਵਧੀਆ ਨੂੰਹ ਮਿਲੀ ਜੋ ਕਿ ਸਾਡੀ ਬਹੁਤ ਸੇਵਾ ਕਰ ਰਹੀ ਸੀ। ਅਸੀਂ ਰੋਜ਼ ਰੱਬ ਦਾ ਧੰਨਵਾਦ ਕਰਦੇ, ਰੋਜ਼ ਰੱਬ ਦਾ ਸ਼ੁਕਰੀਆ ਅਦਾ ਕਰਦੇ। ਇਹੋ ਜਿਹੀ ਨੂੰਹ ਤੂੰ ਸਾਡੇ ਲੇਖਾਂ ਵਿੱਚ ਲਿਖ ਦਿੱਤੀ। ਸ਼ਾਇਦ ਉਸ ਦਾ ਬਾਹਰੀ ਰੂਪ ਹੀ ਸ਼ਾਇਦ ਅਸਲੀ ਸੱਚਾਈ ਸੀ, ਅਸੀਂ ਸਮਝ ਨਹੀਂ ਪਾਏ। ਥੋੜ੍ਹੇ ਸਮੇਂ ਬਾਅਦ ਇੱਕ ਦਿਨ ਅਚਾਨਕ ਘਰੋਂ ਗਾਇਬ ਹੋ ਗਈ। ਅਸੀਂ ਸਾਰਾ ਦਿਨ ਉਸ ਨੂੰ ਲੱਭਿਆ, ਆਸ ਪੜੋਸ ਵਿੱਚ ਚੈੱਕ ਕੀਤਾ, ਕਿਤੇ ਨਹੀਂ ਮਿਲੀ। ਉਸ ਨੂੰ ਵਾਰ-ਵਾਰ ਫੋਨ ਲਾਇਆ, ਅੱਗੋਂ ਸਾਡਾ ਫੋਨ ਤੱਕ ਨਹੀਂ ਚੱਕਿਆ। ਲੇਕਿਨ ਸ਼ਾਮ ਨੂੰ ਜਦੋਂ ਘਰ ਆਈ ਤਾਂ ਸਾਡੇ ਚੈਨ ਦੇ ਵਿੱਚ ਚੈਨ ਆਈ, ਲੇਕਿਨ ਉਸ ਦੇ ਹੱਥ ਵਿੱਚ ਇੱਕ ਬੈਗ ਸੀ। ਅੰਦਰ ਆ ਕੇ ਕਹਿੰਦੀ, ਇਹ ਕਮਰਾ ਖਾਲੀ ਕਰ ਦਿਓ, ਇੱਥੇ ਮੇਰੀ ਮਾਂ ਰਹੇਗੀ, ਤੁਸੀਂ ਬਾਹਰ ਬਰਾਂਡੇ ਵਿੱਚ ਪੈ ਜਾਇਆ ਕਰੋ, ਤੁਸੀਂ ਬਰਾਂਡੇ ਦੇ ਵਿੱਚ ਸੋ ਜਾਇਆ ਕਰੋ। ਬਾਪੂ ਜੀ ਤਾਂ ਪਹਿਲਾਂ ਬਰਾਂਡੇ ਦੇ ਵਿੱਚ ਰਹਿੰਦੇ ਸਨ, ਤੁਸੀਂ ਵੀ ਹੁਣ ਬਰਾਂਡੇ ਦੇ ਵਿੱਚ ਚਲੇ ਜਾਓ। ਹੁਣ ਮੈਨੂੰ ਜਦੋਂ ਇਹ ਗੱਲ ਆਖੀ, ਮੈਂ ਆਖਿਆ, ਇਹੋ ਜਿਹੀ ਕਿਹੜੀ ਗੱਲ ਹੈ? ਜੇਕਰ ਤੇਰੀ ਮੰਮੀ ਆ ਰਹੀ ਹੈ ਤਾਂ ਕੋਈ ਗੱਲ ਨਹੀਂ, 4 ਦਿਨ ਵਾਸਤੇ ਆਵੇਗੀ, ਅਸੀਂ ਦੋਨੇ ਇਕੱਠੇ ਪੈ ਜਾਇਆ ਕਰਾਂਗੀਆਂ। ਫਿਰ ਕੀ ਹੁੰਦਾ, ਮੇਰੀ ਵੀ ਤਾਂ ਰਿਸ਼ਤੇਦਾਰ ਹੈ, ਮੈਂ ਕਿਹੜਾ ਉਸ ਨੂੰ ਆਪਣੇ ਨਾਲ ਸਵਾਵਾਂਗੀ ਨਹੀਂ, ਕੋਈ ਗੱਲ ਨਹੀਂ, ਆਣ ਦੇ। ਅੱਗੋਂ ਆਖਦੇ ਕਹਿੰਦੀ, ਮੈਂ ਕਦੋਂ ਕਿਹਾ ਕਿ ਉਹ ਸਿਰਫ ਥੋੜ੍ਹੇ ਦਿਨਾਂ ਵਾਸਤੇ ਆ ਰਹੀ ਹੈ, ਹਮੇਸ਼ਾ ਵਾਸਤੇ ਇੱਥੇ ਹੀ ਰਵੇਗੀ, ਤੁਸੀਂ ਬਾਹਰ ਚੱਲੋ, ਆਪਣੀ ਜੁੱਲੀ ਬਿਸਤਰਾ ਚੱਕੋ, ਬਾਹਰ ਬਰਾਂਡੇ ਵੱਲ ਜਾਓ। ਇੱਥੇ ਮੇਰੀ ਮੰਮੀ ਸੌਣਗੇ। ਕੀ ਤੁਸੀਂ ਹੁਣ ਇੰਨੀ ਗੱਲ ਸੁਣ ਕੇ ਸਾਨੂੰ ਬੜੀ ਹੈਰਾਨੀ ਹੋਈ। ਉਹ ਜੋ ਲਗਭਗ 6 ਮਹੀਨੇ ਤੋਂ ਸਾਡੀ ਰੱਜ ਕੇ ਸੇਵਾ ਕਰ ਰਹੀ ਸੀ, ਇੱਕੋ ਦਮ ਉਸਦੀ ਟੋਨ ਜਿਹੀ ਬਦਲ ਗਈ। ਐਵੇਂ ਕਿਵੇਂ ਇੱਥੇ ਰਵੇਗੀ? ਮੈਂ ਹੁਣੇ ਕਰਦੀ ਹਾਂ ਹਰਜੋਤ ਨਾਲ ਗੱਲ। ਮੈਂ ਬਹੁਤ ਵਾਰ ਤੈਨੂੰ ਫੋਨ ਮਿਲਾਇਆ, ਪਤਾ ਨਹੀਂ ਕਿੰਨੀਆਂ ਘੰਟੀਆਂ ਮਾਰੀਆਂ, ਤੂੰ ਅੱਗੋਂ ਫੋਨ ਤੱਕ ਨਹੀਂ ਚੱਕਿਆ। ਹਰਜੋਤ ਨੇ ਆਖਿਆ, ਸ਼ਾਇਦ ਇਹ ਉਦੋਂ ਦੀ ਗੱਲ ਹੈ ਜਦੋਂ ਮੈਂ ਨੰਬਰ ਬਦਲ ਦਿੱਤਾ ਸੀ। ਸ਼ਾਇਦ ਮੈਂ ਹਰਲੀਨ ਨੂੰ ਦੱਸਿਆ ਸੀ ਕਿ ਮੈਂ ਨੰਬਰ ਬਦਲ ਦਿੱਤਾ ਹੈ। ਸ਼ਾਇਦ ਉਦੋਂ ਉਸਨੇ ਇਸ ਚੀਜ਼ ਦਾ ਫਾਇਦਾ ਚੁੱਕ ਲਿਆ, ਤੁਹਾਨੂੰ ਮਜਬੂਰ ਕੀਤਾ। ਅੱਗੇ ਦੱਸੋ ਕੀ ਹੋਇਆ? ਮੈਂ ਬਾਹਰ ਰਹਿਣ ਲੱਗ ਪਈ। ਮੇਰੀ ਤਬੀਅਤ ਪਹਿਲਾਂ ਹੀ ਖਰਾਬ ਰਹਿੰਦੀ ਸੀ। ਮੇਰੇ ਲੱਕ ਵਿੱਚ ਪਹਿਲਾਂ ਹੀ ਦਰਦ ਸੀ। ਹੁਣ ਬਾਹਰ ਥੱਲੇ ਸੌਣ ਨਾਲ ਮੈਨੂੰ ਹੋਰ ਜ਼ਿਆਦਾ ਦਰਦ ਮਹਿਸੂਸ ਹੋਣ ਲੱਗਿਆ। ਸ਼ਾਇਦ ਉਦੋਂ ਮੈਨੂੰ ਤੇਰੀ ਸਭ ਤੋਂ ਜ਼ਿਆਦਾ ਯਾਦ ਆਈ। ਮੈਨੂੰ ਲੱਗਿਆ ਤੇਰੀ ਸਹਿਮਤੀ ਹੈ, ਤਾਂ ਹੀ ਇਸ ਕਰਕੇ ਤੂੰ ਸਾਡਾ ਫੋਨ ਨਹੀਂ ਚੱਕਦਾ। ਅਸੀਂ ਤੇਰੇ ਤੋਂ ਨਾਰਾਜ਼ ਰਹਿਣ ਲੱਗੇ। ਅਸੀਂ ਵੀ ਤੈਨੂੰ ਫੋਨ ਕਰਨਾ ਬੰਦ ਕਰ ਦਿੱਤਾ। ਅੱਗੋਂ ਹੌਲੀ-ਹੌਲੀ ਉਸਦੇ ਤੇਵਰ ਬਦਲਣ ਲੱਗੇ। ਮੇਰੇ ਤੋਂ ਸਾਰੇ ਘਰ ਦੇ ਕੰਮ ਕਰਾਉਣ ਲੱਗੀ। ਮੇਰੇ ਤੋਂ ਬੁੱਢੀ ਠਹਿਰੀ ਤੋਂ ਸਾਰੇ ਘਰ ਵਿੱਚ ਝਾੜੂ ਪੋਚਾ ਲਗਵਾਉਂਦੀ, ਸਾਰੇ ਭਾਂਡੇ ਮੰਜਾਉਂਦੀ ਅਤੇ ਖਾਣਾ ਮੇਰੇ ਤੋਂ ਬਣਵਾਉਂਦੀ। ਇੱਕ ਦਿਨ ਉਸਦੀਆਂ ਸਹੇਲੀਆਂ ਘਰੇ ਆਈਆਂ। ਜਦੋਂ ਉਸਨੇ ਮੈਨੂੰ ਖਾਣਾ ਬਣਾਉਣ ਵਾਸਤੇ ਕਿਹਾ, ਤੇਰਾ ਬਾਪੂ ਪਹਿਲਾਂ ਗੁੱਸੇ ਵਿੱਚ ਸੀ। ਉਸਨੇ ਕਿਹਾ, ਇਹ ਕੰਮ ਵਾਲੀ ਥੋੜ੍ਹੀ ਹੈ, ਤੇਰੀਆਂ ਸਹੇਲੀਆਂ ਆਈਆਂ ਨੇ, ਤੂੰ ਆਪੇ ਸੰਭਾਲ, ਆਪੇ ਖਾਣਾ ਬਣਾ ਕੇ ਖਵਾ। ਉਹਨਾਂ ਅੱਗੋਂ ਸਾਨੂੰ ਬਾਹਰ ਕੱਢਣ ਦੀ ਧਮਕੀ ਦੇ ਦਿੱਤੀ, ਨਾਲੇ ਕਿਹਾ ਤੈਨੂੰ ਘਰ ਤੋਂ ਬਾਹਰ ਕੱਢ ਦਿਆਂਗੇ। ਅਸੀਂ ਵੀ ਸੋਚਿਆ ਚਲੋ ਜੇਕਰ ਇੱਥੇ ਦੀਆਂ ਰੋਟੀਆਂ ਖਾਣੀਆਂ, ਜੇਕਰ ਇੱਥੇ ਰਹਿਣਾ ਤਾਂ ਮਾੜਾ ਮੋਟਾ ਕੰਮ ਤਾਂ ਕਰਨਾ ਹੀ ਪਵੇਗਾ। ਅਸੀਂ ਗੋਲੀ ਖਾ ਕੇ ਕੰਮ ਕਰਨ ਲੱਗ ਪਏ। ਥੋੜ੍ਹੇ ਸਮੇਂ ਬਾਅਦ ਸਹੇਲੀਆਂ ਵਾਸਤੇ ਕਦੇ ਠੰਡਾ, ਕਦੇ ਰੋਟੀ, ਕਦੇ ਸਾਡੇ ਹੱਥੋਂ ਵੇਟਰਾਂ ਵਾਂਗੂ ਪਰੋਸਣ ਲੱਗੇ। ਮੈਨੂੰ ਬੜਾ ਗੁੱਸਾ ਚੜ੍ਹਿਆ। ਤੇਰੇ ਬਾਪੂ ਨੇ ਸਾਰਾ ਕੁਝ ਮੇਜ਼ 'ਤੇ ਚਲਾ ਕੇ ਮਾਰਿਆ, ਸਾਰਾ ਕੁਝ ਫਰਸ਼ 'ਤੇ ਖਿੱਲਰ ਗਿਆ। ਗੁੱਸੇ ਵਿੱਚ ਅੱਗ ਬਬੂਲਾ ਹੋ ਕੇ ਗੁੱਸੇ ਵਿੱਚ ਮਾੜੇ ਚੰਗੇ ਬੋਲ ਬੋਲੇ। ਉਹ ਨੂੰਹ ਰਾਣੀ ਨੂੰ ਬੋਲ ਦਿੱਤੇ। ਅੱਗੋਂ ਹਰਲੀਨ ਦਾ ਗੁੱਸਾ ਸੱਤਵੇਂ ਆਸਮਾਨ 'ਤੇ ਪਹੁੰਚ ਗਿਆ। ਤੁਹਾਡੀ ਇੰਨੀ ਹਿੰਮਤ! ਇੱਕ ਤਾਂ ਤੁਸੀਂ ਤੁਹਾਡੇ 'ਤੇ ਅਹਿਸਾਨ ਕਰ ਰਹੇ ਹਾਂ, ਤੁਸੀਂ ਇੱਥੇ ਰੱਖ ਰਹੀ ਹਾਂ, ਉੱਤੋਂ ਤੁਸੀਂ ਮੇਰੇ 'ਤੇ ਰੋਅਬ ਝਾੜਦੇ ਹੋ, ਮੈਨੂੰ ਮਾੜਾ ਚੰਗਾ ਆਖਦੇ ਆ, ਸਹੇਲੀਆਂ ਸਾਹਮਣੇ ਮੇਰੀ ਬੇਇੱਜ਼ਤੀ ਕਰ ਦਿੱਤੀ। ਹੁਣ ਮੈਂ ਦੱਸਦੀ ਹਾਂ ਤੁਹਾਨੂੰ। ਉਸਨੇ ਸਾਡਾ ਸਮਾਨ ਚੱਕ ਕੇ ਬਾਹਰ ਮਾਰਿਆ, ਸਾਨੂੰ ਘਰੋਂ ਕੱਢ ਦਿੱਤਾ। ਤੱਤੀ ਦੁਪਹਿਰ ਅਸੀਂ ਘਰੋਂ ਬਾਹਰ ਹੋ ਗਏ। ਇੰਨੀ ਗੱਲ ਸੁਣਦੇ ਹਰਜੋਤ ਦੀਆਂ ਮਾਤਾ ਦੀਆਂ ਅੱਖਾਂ ਵਿੱਚ ਹੰਝੂ ਆ ਗਏ। ਹਰਜੋਤ ਨੇ ਆਪਣੀ ਮਾਂ ਦੇ ਅੱਖਾਂ ਦੇ ਹੰਝੂ ਪੂੰਝੇ ਤੇ ਹਰਜੋਤ ਦੀ ਮਾਂ ਕਹਿੰਦੀ, ਫਿਰ ਅਸੀਂ ਦਰ-ਦਰ ਦੀਆਂ ਠੋਕਰਾਂ ਖਾਧੀਆਂ। ਅਸੀਂ ਬਿਮਾਰੀ ਦੀ ਹਾਲਾਤ ਵਿੱਚ ਕਦੀ ਇੱਧਰ ਕਦੀ ਉੱਧਰ। ਬਾਅਦ ਵਿੱਚ ਸਾਨੂੰ ਇੱਥੇ ਬਾਬਾ ਦੀਪ ਸਿੰਘ ਜੀ ਦੇ ਗੁਰੂ ਘਰ ਵਿੱਚ ਸ਼ਰਨ ਮਿਲੀ। ਇੱਥੇ ਸ਼ਾਇਦ ਰੱਬ ਨੇ ਆਪਾਂ ਨੂੰ ਦੁਬਾਰਾ ਮਿਲਾਇਆ। ਮੈਨੂੰ ਲੱਗਿਆ ਸ਼ਾਇਦ ਤੂੰ ਸਾਡੇ ਬਾਰੇ ਜਾਣਦਾ ਹੋਵੇਂਗਾ, ਸ਼ਾਇਦ ਇਹ ਸਾਰਾ ਕੁਝ ਤੇਰੀ ਰਜ਼ਾਮੰਦੀ ਨਾਲ ਹੋਇਆ ਹੈ। ਅਸੀਂ ਤੈਨੂੰ ਰੋਜ਼ ਕੋਸਣ ਲੱਗੇ, ਲੇਕਿਨ ਚਲੋ ਰੱਬ ਨੇ ਦੁਬਾਰਾ ਆਪਾਂ ਨੂੰ ਮਿਲਾ ਦਿੱਤਾ। ਹੁਣ ਕੋਈ ਗੱਲ ਨਹੀਂ, ਚਲੋ ਅਸੀਂ ਇੱਥੇ ਕੁਝ ਦਿਨ ਰਹਿੰਦੇ ਹਾਂ, ਤੂੰ ਆਪੇ ਜਾ ਕੇ ਘਰ ਦਾ ਮਾਹੌਲ ਵੇਖ। ਅੱਗੋਂ ਹਰਜੋਤ ਜਿਹੜਾ ਆਪਣੇ ਮਾਤਾ ਪਿਤਾ ਨੂੰ ਉੱਥੇ ਛੱਡ ਕੇ ਆਪਣੀ ਪਤਨੀ ਹਰਲੀਨ ਕੋਲ ਘਰ ਚਲਾ ਗਿਆ। ਜਿਵੇਂ ਘਰੇ ਆਇਆ, ਅੱਗੋਂ ਹਰਲੀਨ ਆਪਣੀ ਮਾਂ ਦੇ ਨਾਲ ਤਾਸ਼ ਖੇਡ ਰਹੀ ਸੀ ਅਤੇ ਸਨੈਕਸ ਦਾ ਮਜ਼ਾ ਲੈ ਰਹੀ ਸੀ। ਹੱਸ-ਹੱਸ ਕੇ ਬੜਾ ਆਨੰਦ ਲੈ ਰਹੀ ਸੀ। ਬੁੱਢੇ ਬੁੱਢੀ ਜਾਣ ਤੋਂ ਮਗਰੋਂ ਬਿਲਕੁਲ ਸਕੂਨ ਮਿਲਿਆ। ਇੱਥੇ ਕੋਈ ਛੇੜਨ ਵਾਲਾ ਨਹੀਂ। ਹਰਲੀਨ ਦੀ ਮਾਂ ਆਖਦੀ ਹੈ, ਜੇਕਰ ਹਰਜੋਤ ਇੱਥੇ ਆ ਗਿਆ ਫਿਰ ਕੀ ਹੋਵੇਗਾ? ਤਾਂ ਅੱਗੋਂ ਹਰਲੀਨ ਕਹਿੰਦੀ, ਜਦੋਂ ਤੱਕ ਆਵੇਗਾ ਉਦੋਂ ਤੱਕ ਤਾਂ ਬੁੱਢੇ ਬੁੱਢੀ ਦਾ ਭੋਗ ਪੈ ਚੁੱਕਿਆ ਹੋਵੇਗਾ। ਕਦੋਂ ਤੱਕ ਬੇਸਹਾਰਾ ਸੜਕਾਂ ਉੱਤੇ ਜਿਉਂਦੇ ਰਹਿਣਗੇ? ਇੱਥੇ ਮਹਿਲਾਂ ਦੇ ਵਿੱਚ ਪਲੇ, ਉਹਨਾਂ ਨੂੰ ਕਿੱਥੇ ਸੜਕਾਂ 'ਤੇ ਨੀਂਦ ਆਉਣੀ ਹੋਣੀ, ਆਪੇ ਮਰ ਖਪ ਜਾਣਗੇ। ਅੱਗੋਂ ਹਰਲੀਨ ਦੀ ਮਾਂ ਕਹਿੰਦੀ, ਜੇਕਰ ਪਹਿਲਾਂ ਆ ਗਿਆ ਫਿਰ? ਅੱਗੋਂ ਹਰਲੀਨ ਕਹਿੰਦੀ, ਤੁਸੀਂ ਇੰਨੀ ਟੈਨਸ਼ਨ ਨਾ ਲਓ ਮਾਤਾ ਜੀ, ਤੁਸੀਂ ਬਸ ਇਹ ਸਨੈਕਸ ਦਾ ਮਜ਼ਾ ਲਓ, ਉਹਨੂੰ ਆਉਣ ਦਿਓ, ਬਾਅਦ ਵਿੱਚ ਵੇਖਾਂਗੇ। ਅਜੇ 2-3 ਸਾਲ ਹੋਰ ਬਾਕੀ ਨੇ, ਕੋਈ ਗੱਲ ਨਹੀਂ, ਚਲੋ ਜਿਵੇਂ ਹੋਵੇਗਾ ਬਾਅਦ ਵਿੱਚ ਦੇਖਾਂਗੇ, ਹੁਣ ਆਰਾਮ ਕਰੋ, ਕੋਈ ਨਾ ਕੋਈ ਕਹਾਣੀ ਘੜ ਦਿਆਂਗੇ। ਅੱਗੋਂ ਬਾਹਰ ਖੜ੍ਹਾ ਹਰਜੋਤ ਸਾਰੀ ਗੱਲ ਸੁਣ ਰਿਹਾ ਸੀ। ਅੰਦਰ ਆ ਜਾਂਦਾ ਹੈ। ਜਿਵੇਂ ਹਰਜੋਤ ਨੂੰ ਗੇਟ 'ਤੇ ਖੜ੍ਹਾ ਵੇਖਿਆ, ਹਰਲੀਨ ਦੇ ਹੋਸ਼ ਉੱਡ ਗਏ। ਇੱਕਦਮ ਖੜ੍ਹੀ ਹੋ ਗਈ। ਉਸਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ। ਅੱਗੋਂ ਮਾਤਾ ਆਖਦੀ, ਖੜ੍ਹੀ ਕਿਉਂ ਹੋ ਗਈ? ਤੇਰੇ ਮੂੰਹ 'ਤੇ ਕਿਉਂ 12 ਵੱਜ ਗਏ? ਨਾਲ ਦੀ ਨਾਲ ਉਸਨੇ ਜਿਵੇਂ ਪਿੱਛੇ ਮੁੜ ਕੇ ਵੇਖਿਆ ਤਾਂ ਸਾਹਮਣੇ ਹਰਜੋਤ ਖੜ੍ਹਾ। ਉਸਦੇ ਹੱਥ ਵਿੱਚ ਫੜੀ ਤਾਸ਼ ਵੀ ਜ਼ਮੀਨ 'ਤੇ ਡਿੱਗੀ। ਉਸਨੂੰ ਲੱਗਿਆ ਜਿਵੇਂ ਇਸਨੇ ਸਾਰੀਆਂ ਗੱਲਾਂ ਸੁਣ ਲਈਆਂ ਹੋਣ। ਅੱਗੋਂ ਹਰਜੋਤ ਨੇ ਹੱਸ ਕੇ ਕਿਹਾ, ਦੇਖੋ ਮੈਂ ਆ ਗਿਆ, ਇੱਥੇ ਤੁਸੀਂ ਤਾਸ਼ ਖੇਡ ਰਹੇ ਹੋ। ਦੇਖੋ ਮੈਂ ਹਰਲੀਨ ਤੁਹਾਡੇ ਵਾਸਤੇ ਵੱਡੀ ਖੁਸ਼ਖਬਰੀ ਲੈ ਕੇ ਆਇਆ। ਅੱਗੋਂ ਹਰਲੀਨ ਹੱਸ ਪੈਂਦੀ ਹੈ। ਦੋਵਾਂ ਦੀ ਜਾਨ ਵਿੱਚ ਜਾਨ ਆਉਂਦੀ ਹੈ। ਚਲੋ ਹਰਜੋਤ ਨੇ ਕੁਝ ਨਹੀਂ ਸੁਣਿਆ ਤਾਂ ਫਿਰ ਹਰਜੋਤ ਨੂੰ ਅੰਦਰ ਲਿਆਉਂਦੇ ਹਨ। ਚਾਹ ਪਾਣੀ ਪੁੱਛਿਆ। ਹਰਲੀਨ ਬਾਅਦ ਵਿੱਚ ਆਖਦੀ ਹੈ, ਕਿਹੜੀ ਖੁਸ਼ਖਬਰੀ ਤੁਸੀਂ ਮੇਰੇ ਵਾਸਤੇ ਲੈ ਕੇ ਆਏ ਹੋ? ਅੱਗੋਂ ਹਰਜੋਤ ਆਖਦਾ, ਮੈਂ ਤੇਰੇ ਵਾਸਤੇ ਅਮਰੀਕਾ ਦਾ ਵੀਜ਼ਾ ਲੈ ਕੇ ਆਇਆ ਹਾਂ, ਉੱਥੇ ਆਪਾਂ ਦੋਵੇਂ ਰਵਾਂਗੇ। ਤੂੰ ਵੀ ਤਾਂ ਚਾਹੁੰਦੀ ਸੀ ਆਪਾਂ ਦੋਵੇਂ ਰਲ ਕੇ ਅਮਰੀਕਾ ਰਹੀਏ, ਆਪਾਂ ਉੱਥੇ ਇਕੱਠੇ ਬੈਠੀਏ, ਕੰਮ ਕਰੀਏ। ਹਰਲੀਨ ਆਖਦੀ, ਬਿਲਕੁਲ, ਮੈਂ ਇਹੀ ਚਾਹੁੰਦੀ ਹਾਂ। ਅੱਗੋਂ ਹਰਲੀਨ ਦੀ ਮਾਤਾ ਆਖਦੀ, ਫਿਰ ਮੇਰਾ ਕੀ ਹੋਵੇਗਾ? ਹਰਲੀਨ ਤੁਰੰਤ ਬਦਲ ਚੁੱਕੀ ਹੈ। ਲੈ, ਹੁਣ ਸਾਰੀ ਉਮਰ ਮੈਂ ਤੁਹਾਡਾ ਥੋੜ੍ਹੀ ਸੋਚੀ ਜਾਣਾ, ਤੁਸੀਂ ਕਿੰਨਾ ਸਮਾਂ ਹੋ ਇੱਥੇ ਬੈਠਿਆਂ ਨੂੰ ਹੋ ਗਿਆ। ਭਾਈ ਭਾਬੀ ਕੋਲ ਜਾਓ, ਉੱਥੇ ਉਹਨਾਂ ਕੋਲ ਮਾਫ਼ੀ ਮੰਗ ਲਓ। ਇੱਥੇ ਤੁਹਾਡਾ ਹੁਣ ਹੋਰ ਕੁਝ ਨਹੀਂ ਹੈ। ਕਿੰਨਾ ਸਮਾਂ ਧੀ ਦੇ ਦਰ 'ਤੇ ਬੈਠੇ ਰਹੋਗੇ? ਆਪਣੀ ਧੀ ਨੂੰ ਇਸ ਤਰ੍ਹਾਂ ਬਦਲਾ ਦੇਖ ਕੇ ਮਾਂ ਦੀਆਂ ਅੱਖਾਂ ਵਿੱਚ ਹੰਝੂ ਆ ਗਏ। ਉਹ ਵੀ ਦੇਖ ਰਹੀ ਸੀ ਕਿ ਇਹ ਬਿਲਕੁਲ ਬਦਲ ਚੁੱਕੀ ਹੈ। ਅੱਗੋਂ ਚਲੋ ਅਗਲੇ ਦਿਨ ਆਪਣਾ ਬੋਰੀਆ ਬਿਸਤਰਾ ਚੱਕ ਕੇ ਆਪਣੇ ਪਰਿਵਾਰ ਕੋਲ ਚਲੀ ਜਾਂਦੀ ਹੈ, ਆਪਣੇ ਮੁੰਡੇ ਅਤੇ ਆਪਣੀ ਨੂੰਹ ਦੇ ਕੋਲ ਚਲੀ ਜਾਂਦੀ ਹੈ। ਇੱਧਰੋਂ ਹਰਲੀਨ ਜਿਹੜੀ ਕਿ ਬਹੁਤ ਖੁਸ਼ ਸੀ, ਉਹ ਫੁੱਲਿਆ ਨਹੀਂ ਸਮਾ ਰਹੀ ਸੀ। ਮੇਰਾ ਵੀਜ਼ਾ ਆ ਗਿਆ, ਉਸਦੀਆਂ ਅੱਖਾਂ ਵਿੱਚ ਸੁਪਨੇ ਹਨ। ਏਅਰਪੋਰਟ 'ਤੇ ਲੈ ਕੇ ਜਾਂਦਾ, ਏਅਰਪੋਰਟ ਤੋਂ ਉਸਨੂੰ ਆਖਦਾ ਹੈ, ਕੋਈ ਗੱਲ ਨਹੀਂ, ਮੈਂ ਥੋੜ੍ਹੀ ਦੇਰ ਵਿੱਚ ਆ ਗਿਆ, ਤੁਸੀਂ ਇੱਥੇ ਬੈਠੋ, ਆਹ ਬੈਗ ਫੜ ਲਓ, ਇਸ ਦੇ ਵਿੱਚ ਇੱਕ ਮੋਬਾਇਲ ਹੈ ਅਤੇ ਮੇਰਾ ਥੋੜ੍ਹਾ ਮੋਟਾ ਸਮਾਨ ਹੈ, ਇਸ ਨੂੰ ਬਾਅਦ ਦੇ ਵਿੱਚ ਖੋਲ੍ਹਣਾ, ਹਜੇ ਨਹੀਂ ਖੋਲ੍ਹਣਾ। ਚਲੋ ਕੋਈ ਗੱਲ ਨਹੀਂ, ਤੁਸੀਂ ਜਾਓ, ਮੈਂ ਇੱਥੇ ਬੈਠੀ ਹਾਂ। ਹਰਲੀਨ ਆਰਾਮ ਦੇ ਨਾਲ ਬੈਠੀ ਹੈ, ਅੱਖਾਂ ਦੇ ਵਿੱਚ ਉਸਦੇ ਸੁਪਨੇ ਹਨ। ਜਿਵੇਂ ਹੀ ਫਲਾਈਟ ਚਲੀ ਗਈ, ਉਸਨੂੰ ਥੋੜ੍ਹਾ ਜਿਹਾ ਡਰ ਲੱਗਿਆ ਕਿਉਂਕਿ ਅਜੇ ਤੱਕ ਹਰਜੋਤ ਨਹੀਂ ਆਇਆ ਸੀ। ਜਿਵੇਂ ਉਸਨੇ ਫੋਨ ਲਾਉਣ ਲਈ ਬੈਗ ਖੋਲ੍ਹਿਆ, ਅੰਦਰੋਂ ਉਸਨੇ ਲੁਕੀ ਹੋਈ ਚਿੱਠੀ ਮਿਲੀ। ਚਿੱਠੀ ਖੋਲ੍ਹ ਕੇ ਉਸ ਅੰਦਰ ਵੇਖਿਆ, ਇਹ ਫਲਾਈਟ ਜਿਹੜੀ ਇਹ ਅਮਰੀਕਾ ਨਹੀਂ ਜਾਂਦੀ, ਇਹ ਤੈਨੂੰ ਇਹੋ ਜਿਹੇ ਮੁਲਕ ਦੇ ਵਿੱਚ ਲੈ ਜਾਵੇਗੀ ਜਿੱਥੇ ਤੂੰ ਭੀਖ ਮੰਗ ਮੰਗ ਕੇ ਤੇਰਾ ਬੁਰਾ ਹਾਲ ਹੋ ਜਾਵੇਗਾ। ਤੂੰ ਚਾਹੁੰਦੀ ਸੀ ਨਾ ਤੇਰਾ ਬਾਹਰ ਦਾ ਵੀਜ਼ਾ ਲੱਗੇ, ਲੈ ਲੱਗ ਗਿਆ ਬਾਹਰ ਦਾ ਵੀਜ਼ਾ, ਉੱਥੇ ਭੀਖ ਮੰਗ ਅਤੇ ਜਦੋਂ ਤੱਕ ਤੈਨੂੰ ਅਹਿਸਾਸ ਨਾ ਹੋ ਜਾਵੇ ਤੂੰ ਮੇਰੇ ਮਾਪਿਆਂ ਨਾਲ ਗਲਤ ਕੀਤਾ ਤੇ ਜਦੋਂ ਤੱਕ ਤੂੰ ਬਿਲਕੁਲ ਭੁੱਖੀ ਮਰਨ ਵਾਲੀ ਹਾਲਾਤ ਨਾ ਹੋ ਜਾਣ, ਮੈਨੂੰ ਦੁਬਾਰਾ ਫੋਨ ਨਾ ਕਰੀਂ, ਚਲੀ ਜਾ ਇੱਥੋਂ ਮੇਰੀ ਜ਼ਿੰਦਗੀ ਦੇ ਵਿੱਚੋਂ। ਹੁਣ ਇੰਨੀ ਗੱਲ ਪੜ੍ਹ ਕੇ ਹਰਲੀਨ ਦੇ ਹੋਸ਼ ਉੱਡ ਗਏ। ਉਸਦੇ ਸਾਹਮਣੇ ਉਸਦੇ ਪਾਪ ਜਿਹੜੇ ਹਨ ਬਿਲਕੁਲ ਸਾਹਮਣੇ ਫਿਲਮ ਵਾਂਗੂ ਘੁੰਮ ਰਹੇ ਸੀ। ਸਾਰਾ ਕੁਝ ਆਪਣੇ ਅੱਖਾਂ ਦੇ ਵਿੱਚ ਵੇਖ ਲਿਆ। ਬਹੁਤ ਫੋਨ ਕੀਤੇ, ਲੇਕਿਨ ਫਲਾਈਟ ਦੇ ਵਿੱਚ ਕੁਝ ਨਹੀਂ, ਫੋਨ ਨਹੀਂ ਮਿਲਦੇ। ਉੱਥੇ ਪਹੁੰਚ ਕੇ ਕੋਸ਼ਿਸ਼ ਕਰਦੀ ਰਹੀ, ਲੇਕਿਨ ਅੱਗੋਂ ਕੁਝ ਨਹੀਂ ਹੁੰਦਾ। ਇੱਧਰੋਂ ਹਰਜੋਤ ਆਪਣੇ ਮਾਤਾ ਪਿਤਾ ਨੂੰ ਦੁਬਾਰਾ ਆਪਣੇ ਘਰ ਲਿਆਉਂਦਾ ਹੈ। ਉੱਧਰ ਹਰਲੀਨ ਨੂੰ ਸਜ਼ਾ ਮਿਲ ਚੁੱਕੀ ਹੈ। ਸ਼ਾਇਦ ਉਸਨੇ ਸਾਰੇ ਸੁਪਨੇ ਵਿੱਚ ਨਹੀਂ ਸੋਚਿਆ ਹੋਵੇਗਾ ਕਿ ਉਹ ਦਰ ਦਰ ਦੀਆਂ ਠੋਕਰਾਂ ਖਾ ਰਹੀ ਹੈ। ਅਣਜਾਣ ਅਣਜਾਣ ਦੇਸ਼ ਦੇ ਵਿੱਚ ਉੱਥੋਂ ਦੀ ਭਾਸ਼ਾ ਨਹੀਂ ਜਾਣਦੀ, ਇੱਥੇ ਕੋਈ ਉਸਦੀ ਸਾਰ ਲੈਣ ਵਾਲਾ ਨਹੀਂ ਹੈ। ਦੋਸਤੋ, ਨਾ ਤਾਂ ਉਸ ਕੋਲ ਵਾਪਸ ਆਉਣ ਜੋਗਾ ਪੈਸਾ ਹੈ, ਨਾ ਹੀ ਉਹ ਉੱਥੇ ਰਹਿਣ ਜੋਗਾ। ਦਰ ਦਰ ਦੀਆਂ ਠੋਕਰਾਂ ਖਾਂਦੀ ਹੈ, ਵਾਰ-ਵਾਰ ਫੋਨ ਲਾਉਂਦੀ ਹੈ, ਅੱਗੋਂ ਹਰਜੋਤ ਜਾਣ ਬੁੱਝ ਕੇ ਫੋਨ ਕੱਟ ਦਿੰਦਾ। ਇੱਕ ਦਿਨ ਹਰਜੋਤ ਦੇ ਪਾਪਾ ਨੇ ਵੇਖਿਆ ਵਾਰ-ਵਾਰ ਫੋਨ ਆ ਰਿਹਾ, ਅੱਗੋਂ ਫੋਨ ਚੁੱਕਿਆ ਤਾਂ ਵੇਖਿਆ ਉਸਦੀ ਨੂੰਹ ਰਾਣੀ ਹਰਲੀਨ ਬੋਲ ਰਹੀ ਸੀ। ਉਹ ਰੋ ਪੈਂਦੀ ਹੈ, ਉਸਦੀ ਆਵਾਜ਼ ਵਿੱਚ ਦਰਦ, ਉਹ ਮਾਫੀਆਂ ਮੰਗ ਰਹੀ ਹੈ। ਅੱਗੋਂ ਉਹ ਵੀ ਫੋਨ ਕੱਟ ਦਿੰਦਾ ਹੈ ਤੇ ਸੋਚਦਾ ਇਸ ਦਾ ਫਲ ਇਸ ਨੂੰ ਮਿਲ ਚੁੱਕਾ ਹੈ। ਤਾਂ ਹਰਜੋਤ ਆਪਣੇ ਬਾਪੂ ਤੇ ਮਾਂ ਨੂੰ ਸਾਰੀ ਗੱਲ ਦੱਸਦਾ। ਮਾਂ ਨੂੰ ਆਪਦੀ ਨੂੰਹ ਤੇ ਤਰਸ ਆ ਜਾਂਦਾ ਹੈ। ਫਿਰ ਉਹ ਦੋਵਾਂ ਨੂੰ ਇਸ ਗੱਲ ਵਾਸਤੇ ਮਨਾਉਂਦੀ ਹੈ ਕਿ ਹਰਲੀਨ ਨੂੰ ਵਾਪਸ ਲਿਆਓ, ਉਹ ਹੁਣ ਆਪਦੇ ਗੁਨਾਹਾਂ ਦੀ ਮਾਫੀ ਮੰਗ ਰਹੀ ਹੈ, ਉਸ ਨੂੰ ਅਹਿਸਾਸ ਹੋ ਚੁੱਕਿਆ ਉਸਨੇ ਗਲਤ ਕੀਤਾ ਹੈ। ਫਿਰ ਹਰਜੋਤ ਆਪਣੀ ਮਾਂ ਦੀ ਗੱਲ ਮੰਨ ਲੈਂਦਾ ਹੈ, ਕਿਉਂਕਿ ਹਰਜੋਤ ਆਪਣੀ ਮਾਂ ਦਾ ਕਹਿਣਾ ਨਹੀਂ ਟਾਲਦਾ। ਫਿਰ ਹਰਜੋਤ ਉਸ ਕੰਟਰੀ ਜਾਂਦਾ ਹੈ ਤੇ ਹਰਲੀਨ ਕੋਲ ਪਹੁੰਚ ਜਾਂਦਾ ਹੈ। ਹਰਲੀਨ ਨੇ ਜਿਵੇਂ ਉਸ ਨੂੰ ਵੇਖਿਆ ਤਾਂ ਇੱਕਦਮ ਉਸਦੇ ਪੈਰੀਂ ਗਿਰ ਕੇ ਮਾਫੀ ਮੰਗਣ ਲੱਗ ਜਾਂਦੀ ਹੈ। ਮੈਨੂੰ ਸਬਕ ਮਿਲ ਚੁੱਕਿਆ ਹੈ, ਅੱਜ ਤੋਂ ਬਾਅਦ ਮੈਂ ਕਦੇ ਕੋਈ ਨਿੱਕੀ ਜਿਹੀ ਗਲਤੀ ਵੀ ਨਹੀਂ ਕਰਾਂਗੀ। ਬੇਸ਼ੱਕ ਤੁਸੀਂ ਮੈਨੂੰ ਮੇਰੀ ਜੋ ਮਰਜ਼ੀ ਸਜ਼ਾ ਦੇ ਦਿਓ, ਮੈਨੂੰ ਛੱਡ ਕੇ ਨਾ ਜਾਓ, ਕਿਤੇ ਵੀ ਧੱਕੇ ਖਾਣ ਲਈ ਮਜਬੂਰ ਨਾ ਕਰੋ, ਪਰ ਇੱਕ ਵਾਰ ਤੁਸੀਂ ਮੈਨੂੰ ਇੱਥੋਂ ਕੱਢ ਲਓ। ਹਰਜੋਤ ਨੂੰ ਵੀ ਉਸ 'ਤੇ ਤਰਸ ਆ ਜਾਂਦਾ ਹੈ। ਹਰਲੀਨ ਨੂੰ ਨਾਲ ਲੈ ਕੇ ਇੰਡੀਆ ਵਾਪਸ ਆ ਜਾਂਦਾ ਹੈ, ਆਪਦੇ ਘਰੇ ਲਿਆਉਂਦਾ ਹੈ। ਘਰੇ ਹਰਲੀਨ ਆਪਣੇ ਸੱਸ ਸਹੁਰੇ ਦੇ ਪੈਰੀਂ ਡਿੱਗ ਜਾਂਦੀ ਹੈ, ਰੋ ਰੋ ਕੇ ਉਹਨਾਂ ਕੋਲੋਂ ਮਾਫੀ ਮੰਗਦੀ ਹੈ। ਕਹਿੰਦੀ, ਮਾਂ ਬਾਪੂ, ਅੱਜ ਤੋਂ ਬਾਅਦ ਮੈਂ ਤੁਹਾਨੂੰ ਕੋਈ ਸ਼ਿਕਾਇਤ ਦਾ ਮੌਕਾ ਨਹੀਂ ਦੇਵਾਂਗੀ, ਤੁਹਾਡੀ ਮੈਂ ਇੰਨੀ ਜ਼ਿਆਦਾ ਸੇਵਾ ਕਰਾਂਗੀ ਕਿ ਤੁਸੀਂ ਹੈਰਾਨ ਰਹਿ ਜਾਵੋਗੇ। ਉਸ ਤੋਂ ਬਾਅਦ ਹਰਲੀਨ ਸੱਚ ਵਿੱਚ ਬਹੁਤ ਜ਼ਿਆਦਾ ਬਦਲ ਚੁੱਕੀ ਸੀ। ਹਰਜੋਤ ਆਪਦੇ ਮਾਂ ਪਿਓ ਦੀ ਸੇਵਾ ਕਰਦਾ ਹੈ। ਹਰਲੀਨ ਵੀ ਦਿਲ ਜਾਨ ਤੋਂ ਆਪਣੇ ਸੱਸ ਸਹੁਰਾ ਦੀ ਸੇਵਾ ਕਰਨ ਲੱਗੀ। 24 ਘੰਟੇ ਉਹਨਾਂ ਦੇ ਅੱਗੇ ਪਿੱਛੇ ਫਿਰਦੀ ਰਹਿੰਦੀ, ਜੋ ਵੀ ਚੀਜ਼ ਚਾਹੀਦੀ ਸੀ ਉਹ ਹਾਜ਼ਰ ਕਰ ਦਿੰਦੀ। ਹੁਣ ਹਰਜੋਤ ਦੇ ਮਾਂ ਬਾਪ ਮਾਂ-ਬਾਪ ਬਹੁਤ ਜ਼ਿਆਦਾ ਖੁਸ਼ ਸੀ, ਕਿਉਂਕਿ ਉਹਨਾਂ ਦਾ ਪੁੱਤ ਉਸ ਕੋਲ ਸੀ ਤੇ ਉਹਨਾਂ ਦੀ ਨੂੰਹ ਰਾਣੀ ਵਾਪਸ ਆ ਚੁੱਕੀ ਸੀ। ਇਸੇ ਤਰ੍ਹਾਂ ਜਦੋਂ ਹਰਜੋਤ ਦੇ ਮਾਤਾ-ਪਿਤਾ ਜਿਉਂਦਾ ਰਹੇ, ਉਹਨਾਂ ਦੀ ਨੂੰਹ ਬਹੁਤ ਜ਼ਿਆਦਾ ਸੇਵਾ ਕਰਦੀ। ਦੋਸਤੋ, ਇਹ ਕਹਾਣੀ ਦੱਸਣ ਦਾ ਮਕਸਦ ਕਿਸੇ ਨੂੰ ਦੁਖੀ ਕਰਨਾ ਜਾਂ ਪਰੇਸ਼ਾਨ ਕਰਨਾ ਨਹੀਂ। ਇਹ ਕਹਾਣੀ ਸਾਨੂੰ ਦੱਸਦੀ ਹੈ ਕਿ ਜਦੋਂ ਮਾਂ-ਬਾਪ ਬਜ਼ੁਰਗ ਹੋ ਜਾਣ ਤਾਂ ਉਹਨਾਂ ਨੂੰ ਠੋਕਰ ਨਹੀਂ, ਉਹਨਾਂ ਨੂੰ ਗਲ ਨਾਲ ਲਾਉਣਾ ਚਾਹੀਦਾ, ਉਹਨਾਂ ਦਾ ਸਾਰਾ ਬਣਦਾ ਹੱਕ ਉਹਨਾਂ ਨੂੰ ਦੇਣਾ ਚਾਹੀਦਾ। ਦੋਸਤੋ, ਉਹਨਾਂ ਦੀ ਮਾਂ-ਬਾਪ ਦੀ ਸੇਵਾ ਕਰਨਾ ਚਾਹੀਦੀ ਹੈ। ਦੋਸਤੋ, ਤੁਹਾਨੂੰ ਇਹ ਕਹਾਣੀ ਕਿੱਦਾਂ ਲੱਗੀ, ਕਮੈਂਟ ਬਾਕਸ ਵਿੱਚ ਆਪਣੇ ਜ਼ਰੂਰ ਵਿਚਾਰ ਸਾਂਝੇ ਕਰਿਓ। ਦੋਸਤੋ, ਧੰਨਵਾਦ, ਸਤਿ ਸ਼੍ਰੀ ਅਕਾਲ।